ਕੱਚਾ ਮੁੱਲ ਨਹੀਂ ਲਾਇਆ
ਕੀ ਕਿੱਡੀ ਗੱਲ ਹੈ
ਐਂ ਕਰ ਯਾਰ 10 ਦੀ ਹੋ ਗਈ ਚੱਕ।
ਚੱਕ ਸਹੀ ਹੈ ਫਿਰ ਹੁਣ ਉਹ ਜੱਗੇ ਨੇ ਨਹੀਂ ਮੋੜੀ ਹੈਗੀ ਹੋਰ ਕੀ ਫਿਰ?
ਲਾਹੌਰ ਯਾਰ ਹੋਰ ਨਾ ਤੂੰ ਹੁਣ ਤਾਂ ਸਹੀ
ਛੱਡ ਪਰਾਂ ਫਿਰ ਫਿਰ ਰਹਿਣ ਦੇ
ਹੋਰ ਸਹੀ ਹੈ, ਤੂੰ ਦੱਸ ਦੇ ਕਿੰਨੀ ਦੇਣੀ ਹੈ।
15 ਦਾ ਮੰਗੇ ਹੀ ਆ ਫਿਰ ਤਾਂ।
15 ਦਾ ਮੰਗਿਆ ਤੈਂ ਫਿਰ ਕੀ
ਫਿਰ ਨੌ
ਯਾਰ ਕੱਚਾ ਮੁੱਲ ਨਹੀਂ
ਐਂ
ਕਿੱਡੀ ਗੱਲ ਹੈ
ਲਾਇਆ
ਕਰ ਯਾਰ 10 ਦੀ ਹੋ ਗਈ ਚੱਕ।
ਚੱਕ ਸਹੀ ਹੈ ਫਿਰ ਹੁਣ ਉਹ ਜੱਗੇ ਨੇ ਨਹੀਂ ਮੋੜੀ ਹੈਗੀ ਹੋਰ ਕੀ ਫਿਰ?
ਲਾਹੌਰ ਯਾਰ ਹੋਰ ਨਾ ਤੂੰ ਹੁਣ ਤਾਂ ਸਹੀ
ਸਹੀ ਹੈ।
ਨਾ ਪੱਠਾ ਭੈਣ ਦੀ ਹਜੇ
ਲੈ ਫੜਾ ਦੇ ਫੜਾ ਦੇ ਨੂੰ ਪੈਸੇ
ਹਾਂ ਕਰਾ ਪੈਸੇ
ਪੱਠਾ ਹਜੇ ਭੈਣ ਦੀ।
ਕੀ ਉਹ ਪੱਠੇ ਫਿਰ ਕੀ ਹੋ
ਪੱਠਾ ਮਾਂ
ਓਏ ਪੱਠ
ਗਿਆ? ਬੱਕਰੀ ਬਣ ਰਹੀ ਹੈ, ਹੁਣ ਤਾਂ ਪੱਠ ਤਾਂ ਦੂਜੀ ਹੁੰਦੀ ਹੈ।
ਕੋਈ ਨਾ ਕੋਈ ਨਾ
ਤੂੰ ਸਹੀ ਹੈ ਸਹੀ ਹੈ
ਦੇਣੀ ਹੈ ਦੇਣੀ ਹੈ
ਦੇਵਾਂਗੇ
ਗੱਬਣ
ਦੇਣੀ ਹੈ ਸਾਢੇ ਦਸ ਦੀ ਹੋ ਗਈ ਗਣਾ ਇਹਨੂੰ ਪੈਸੇ ਯਾਰ
ਨਾ ਨਾ ਨਾ
ਉਹ ਚੱਕ ਸਹੀ ਹੈ ਹੁਣ ਹੋਰ ਕੀ ਆ
ਗੱਬਣ ਤੂੰ ਪੁੱਛ ਲੈਣੀ ਸਹੀ ਢੰਗ ਨਾਲ ਵੀ ਕਿਤੇ ਮੇਰਾ
ਗਣਾ ਦੇ ਗਣਾ ਦੇ
ਸਹੀ ਹੈ ਬਸ ਪੈਸੇ ਗਣਾ ਦੇ ਚਾਚੋ ਲਿਆ ਫੜਾ ਪੈਸੇ।
ਜੀ ਕਰਤਾ ਗੱਬਣ ਕੋਈ ਪੈਸੇ ਤਾਂ
ਉਹ ਨਹੀਂ
ਠੀਕ ਹੈ
ਫੜਾ ਦਿਆਂਗੇ, ਗੱਬਣ ਤਾਂ ਦੇਖ ਲਿਓ ਵੀ ਗੱਬਣ ਹੈਗੀ
ਫੜ ਲੈ ਠੀਕ ਹੈ
ਉਹ ਲਿਖਾਈ ਕਰਾ ਦੇਣਗੇ, ਲਿਖਾਈ ਕਰਾ ਦੇਣਗੇ ਚੱਲ ਲਿਖਾਈ ਕਰਾ ਦੇਣਗੇ।
ਲਿਖਾਈ ਆਪੀ ਕਰਾ ਦੇਣਗੇ ਇਹ 15 11 ਚ ਪੈ ਜੂਗੀ।
ਸਹੀ ਹੈ, ਹੋਰ ਕਿੰਨੇ ਦੇ ਸਹੀ ਹੈ ਯਾਰ ਤੂੰ ਤਾਂ ਜਮੀ ਉਹ ਕੰਮ ਕਰਦਾ ਜਮੀ ਸਹੀ ਤਾਂ ਲਾ ਦੇ, ਹੋਰ ਕੀ
ਥਣ ਥਣ ਦੇਖੋ ਗੱਬਣ ਕੀ ਗਰੰਟੀ ਵੀ ਹੈ
ਦੇਣੀ ਹੈ ਦੇਣੀ ਹੈ।
ਹੈ
ਵੇਚਣੇ ਖਾਤਰ ਆਇਆ ਮੈਂ।
ਪੂਰੇ 11 ਦੀ ਹੋਈ ਗਣਾ ਪੈਸੇ ਗਣਾ ਯਾਰ
ਐ ਥੋੜੀ ਯਾਰ ਨਾ
ਚੱਕ ਫਿਰ ਹੁਣ ਠੀਕ ਹੈ ਹੋਰ ਕੀ
ਉਹ ਹੋਰ ਯਾਰ ਹੋਰ
ਓਏ ਤੂੰ
ਨਾ ਵੀ
ਤੂੰ ਤੂੰ
500 ਪਾ- ਤੂੰ ਤਾਂ
ਹੋਰ ਕੀ
15 ਮੰਗਿਆ 15 ਤੂੰ ਘੱਟ 15 ਦਾ ਮੰਗਿਆ ਯਾਰ 11 ਲਵਾਤਾ, ਹੋਰ ਦੱਸ ਕੀ।
ਘੱਟਦੀ ਨਹੀਂ ਤੂੰ ਵੀ ਘੱਟ।
ਸਹੀ ਯਾਰ ਵਾਹ ਤੇਰੇ
15 ਮੰਗਿਆ 11 ਲਵਾਤਾ ਤੈਨੂੰ, ਹੋਰ ਦੱਸ
ਲੈ ਵੀ
11 ਦੇ ਬਾਤਾ ਥੋੜਾ ਹੈ
ਉਹਨਾਂ ਦੱਸ ਕੀ ਕਰਤਾ ਯਾਰ
ਠੀਕ ਹੈ ਫਿਰ ਆ ਠੀਕ ਹੈ
ਤੇਰਾਂ ਦੀ ਲੈ ਜਾ ਜੇ ਤੈਨੇ ਲੈਣੀ ਬਸ।
ਲੈ ਵੀ।
ਕਿੰਨੇ ਦੀ?
13 ਦੀ। ਲੈ ਜੱਗੀ, ਲੈ ਲੈ ਜੱਗੀ।
ਆ ਜਾ ਉਰੇ ਆ ਜਾ ਆ ਜਾ ਉਰੇ ਤਾਂ ਆ ਜਾ
ਓਏ ਉਰੇ ਆ ਜਾਓ ਆ ਜਾਓ।
ਆ ਜਾ ਆ ਜਾ।
ਮੀਨਾ ਲੱਗੀ ਨੂੰ ਐ ਜੇ ਕੱਚੀ ਐ।
ਹਾਂ।
ਮੀਨਾ ਦਾ ਕੋਈ ਨਹੀਂ ਮੰਨਦਾ ਬਈ ਤੇਰੀ ਨੂੰ। ਖਾਲੀ ਹੈ, ਖਾਲੀ।
ਬੋਲ ਬਈ।
11 ਲਾਇਆ ਸਾਡੇ ਕਹਿੰਦੇ ਨੇ ਹੈ ਦੇਖ ਲੈ
12 ਫੜਾਓ ਯਾਰ।
ਦੇਖ ਲਾ।
ਫੜਾ ਲਾ
ਦੇਖੀ ਜਾਊ।
ਫੜਾ ਯਾਰ ਬਾਰਾਂ ਉਹ ਫੜਾ ਯਾਰ, ਹੁਣ ਭੱਜਣਾ ਭੱਜਣਾ
ਫੜਾ ਯਾਰ
ਸਾਢੇ ਗਿਆਰਾਂ ਦੀ ਠੀਕ ਹੈ ਯਾਰ
ਉਹ ਭੱਜਣਾ ਭੱਜਣਾ ਯਾਰ ਉਹ ਭੱਜਣਾ ਯਾਰ ਹੁਣ ਤੂੰ ਯਾਰ ਇਹਦੇ ਨਾਲ ਉਹੀ ਗੱਲ ਯਾਰ ਉਹ ਤੈਨੂੰ ਕਹਿ ਯਾਰ ਫੜ ਲੈ ਯਾਰ ਉਹ।
ਫੜਾਓ ਯਾਰ 12 ਫਿਰ ਬ- ਜਵਾਬ ਮੁੰਡਾ ਪੁੱਛਿਆ ਵੀ ਨਹੀਂ ਆਪਾਂ ਹੈਂ ਬਈ।
ਪੰਜ ਹਜ਼ਾਰ ਪੁੱਛਿਆ ਆਪ ਤਾਂ ਮੈਂ ਤਾਂ ਕਿੱਥੇ ਵੱਧ ਗਿਆ ਆਪ ਤਾਂ 15 ਤੋਂ ਥੱਲੇ ਦੇ
ਜਵਾਕ ਪੁੱਛੇ ਹੀ ਨਹੀਂ ਹੈਗਾ ਆਪਾਂ।
ਉਹ ਅਸੀਂ ਕੀ ਯਾਰ ਪੁੱਛਿਆ
ਥਣ ਬਣਿਆ ਖੜਾ
ਨਹੀਂ
ਯਾਰ ਯਾਰ
ਲੱਗ ਯਾਰ
ਲੈ ਬਈ ਨੱਕ ਨਕੋੜ ਵੀ ਚੰਗੀ ਹੈਗੀ ਬਈ।
ਨਹੀਂ ਪਾ ਦੋ ਅਸੀਂ ਕੀ ਬੋਲਣ ਨੂੰ ਦੋ ਹੀ ਐ।
ਦੋ ਦੰਦ ਆ ਗਈ।
ਦੋ ਹੀ ਹਾਲੇ ਦਾ ਦੁੱਗੀ ਪੱਠਾ ਯਾਰ, ਹੋਰ ਕੀ ਇਹਦੇ ਤੇ ਕੀ ਦਿਖਾ ਕੋਈ ਯਾਰ।
ਇਹਨੂੰ ਉਹ ਪਕੜ ਯਾਰ ਕੀ ਕਰਦੇ ਹੁੰਦੇ ਨੂੰ ਪੂਰੀ
ਕਰਾ ਯਾਰ
ਗੱਬਣ ਦਾ ਗੱਬਣ ਕੀ
ਦੇ ਵਾਸਤੇ
ਹਾਂ
ਗਰੰਟੀ ਹੈ
ਉਹ ਗੱਬੜ ਗਈ ਤੈਨੂੰ ਕਹਿੰਦਾ ਮਹੀਨੇ ਮਹੀਨੇ ਦੀ
ਇੱਕ ਮਹੀਨੇ ਦੀ ਆ।
ਮਹੀਨੇ
ਗਾਰੰਟੀ ਆ ਬਾਈ ਹਾਂ
ਦੁੱਧ ਦੀ ਕੁੰਡਲੀ ਮਾਰਦੀ ਤਾਰ ਕੇ ਹੁਣ ਇੱਥੇ
ਮਹੀਨੇ ਦੀ ਕੋਈ ਗਰੰਟੀ ਮਹੀਨੇ ਦੀ ਕੋਈ ਗਾਰੰਟੀ ਨਹੀਂ ਹੈਗੀ ਯਾਰ
ਤੇਰੇ ਫਿੱਟ ਦਾ ਲੈ ਲੈ ਨਹੀਂ ਰਹਿਣ ਦੇ ਕਹੇਗਾ
ਨਾ ਫਿਰ ਫਿਰ ਨਹੀਂ ਲੈਂਦਾ
ਹਾਂ ਦੋ ਦੰਦ ਹੈ
ਦੋ ਦੰਦ ਯਾਰ ਪੱਠਾ।
ਮਹੀਨੇ ਦੀ ਤੈਨੂੰ
ਦੁੱਧ ਇੱਕ ਨਹੀਂ ਹੈਗਾ, ਦੁੱਧ ਇੱਕ ਨੀ।
ਵੇ ਖੜੀ ਆ ਬਸ ਵੇ
ਬੱਕਰੀ ਪਹਿਲਾਂ ਸੂਈ ਜੇ ਦੁੱਧ ਨਹੀਂ ਹੈਗਾ।
ਦੁੱਧ ਤਾਂ ਫਿਰ ਸੇਵਨ ਆਵੇਗਾ ਯਾਰ, ਐਂ ਕਿ ਹੋਣਾ ਤੂੰ ਉਹਦਾ ਤਾਂ
ਦੁੱਧ ਦਾ ਇਹਦਾ
ਦੁੱਧ ਦੀ ਐ ਦੁੱਧ ਦਿੰਦੀ ਤਾਂ
ਬੱਕਰੀ
ਸੇਵਾ ਗਈ ਬਸ ਰਜੀ ਖੜੀ ਹੈ ਸੇ ਹੁਣ ਤੇਰਾ ਰਜਾਈਏ ਕਰਿਆ ਕਰੋ
ਹੈਗੀ ਐ ਦਿੰਦੀ ਐ ਨੇ ਚਿੱਟਾ ਦੁੱਧ ਹੈ
ਹੈ
ਸੇਵਾ, ਹੋਰ ਕਿਸ ਕਾ ਕੰਮ ਹੈ ਤੈਨੂੰ ਬੱਕਰੀ ਲਿੱਸੀ ਤੇ ਦਿਖਦੀ ਨਹੀਂ ਹੈਗੀ ਵੀ ਲਿੱਸੀ ਹੈ ਬੱਕਰੀ ਤੈਨੂੰ ਲਿੱਸੀ ਨਹੀਂ ਹੈਗੀ ਬੱਕਰੀ, ਜੇ ਤੈਨੂੰ ਐ ਵੀ ਲਿੱਸੀ ਹੈ
ਦੁੱਧ ਦੀ ਕੁੰਡਲੀ ਦੇ ਉਹਦਾ ਸੌਦਾ ਬਣਿਆ ਵਾ ਯਾਰ
ਠੀਕ ਹੈ ਹੋਰ ਹੁਣ ਤੈਨੂੰ ਸਾਡੇ ਨਾਲ ਨੂੰ ਕਹਿਤਾ ਯਾਰ ਹੋਰ ਕੀ ਦੱਸ
ਮੈਂ ਲਿੱਸੀ ਨਹੀਂ ਕਹਿੰਦਾ ਹੈਗਾ ਵੀ ਦੁੱਧ ਦਾ ਹੈ ਨਹੀਂ ਬੱਕਰੀ ਦੇ ਇਹ ਚੀਜ਼ ਵੀ ਦੇਖੋ ਤਾਂ ਤੁਸੀਂ
ਇਹ ਜਾਏਗਾ ਕੋਈ ਯਾਰ ਤੇਰੇ ਸਾਹਮਣੇ ਹੈ
ਸਹੀ ਆ ਤੂੰ ਸਾਡੇ ਕਹਿਣਾ ਕਿਣੇ ਯਾਰ।
ਨਾ
ਦੇ ਦੇ ਭਰਾ ਨਾ ਕੁਛ ਨਹੀਂ ਹੁੰਦਾ
ਉਹ ਹੁਣ
ਗੱਬਣ ਨਹੀਂ ਹੈਗੀ
ਠੀਕ ਹੈ
ਦੇ ਦੇ ਬਈ
ਤਾਂ ਨਿਬੜ ਗਿਆ ਸਾਡੇ ਘਰ ਹੁਣ ਤਾਂ ਸਹੀ 500 ਰੁਪਏ
ਹੁਣ ਤਾਂ ਸਹੀ ਹੈ ਸਾਡੇ ਘਰੇ ਨਾ ਕਰ
ਬੱਕਰੀ
ਪਾਇਆ ਆਪਾਂ
500 ਰੁਪਿਆ ਪਾਇਆ ਆਪਾਂ ਨੇ
ਗੱਬਣ ਨਹੀਂ ਹੈਗੀ ਆ ਗੱਬਣ ਨਹੀਂ ਹੈਗੀ ਬੱਕਰੀ
500 ਰੁਪਏ
ਮਹੀਨਾ ਅਗਲਾ ਕਹਿੰਦਾ ਤੂੰ
ਉਹਦਾ ਮਹੀਨਾ ਕਹਿੰਦਾ, ਉਹਨੇ ਕਿਹੜਾ ਕਿਹਾ ਵੀ।
ਯਾਰ ਖਾਲੀ ਕਰਕੇ ਦੇ ਯਾਰ, ਸਾਡੇ ਸਾਢੇ ਗਿਆਰਾਂ ਦੇ ਨਾ ਖਾਲੀ ਕਰਕੇ ਲੈ।
ਕੁਛ ਨਹੀਂ
ਨਾ ਮੈਂ ਲੰਦਾ ਬੱਕਰੀ ਹੋਵੇ ਨਾ ਮੇਰਾ ਉਹ ਹੀ ਨਹੀਂ ਹੈਗਾ।
ਖੜਾ ਨੀ।
ਮੈਨੂੰ ਪਤਾ ਗੱਬਣ ਥੋੜੀ ਆ ਬੱਕਰੀ।
ਲੈ ਬਈ ਦੇ ਸਕਦੇ ਹੋਗੇ। ਸਾਢੇ ਗਿਆਰਾਂ ਹਜ਼ਾਰ ਰੁਪਏ ਲੱਗ ਗਿਆ ਮਹੀਨਾ ਕੁ ਕਹਿੰਦਾ ਗਾ ਬਾਈ ਦੇ ਸਕਦੇ ਹੋ। ਕਿੱਥੋਂ ਆ ਬਾਈ?
ਫਰਮਾਹੀ
ਫਰਵਾਹੀ। ਠੀਕ ਹੈ ਕਿਹੜੀ ਫਰਵਾਹੀ ਤੋਂ ਹੈ ਸਿੱਖਲ ਤੋਂ?
ਕਿਸ਼ਨਗੜ੍ਹ ਫਰਮਾਹੀ
ਕਿਸ਼ਨਗੜ੍ਹ ਫਰਵਾਹੀ ਤੋਂ ਆਇਆ ਲੈ ਬਾਈ ਦੇ ਸਕਦੇ ਹੋਗੇ ਬਾਈ ਬੱਕਰੀ ਲੈ ਕੇ ਆਇਆ ਸੀਗਾ। 15 ਮੰਗਿਆ ਸੀਗਾ 13 ਤੇ ਆ ਗਏ ਤੋਂ ਬਾਅਦ 2000 ਥੱਲੇ ਲੈ ਗਿਆ।
ਪਾੜਾ ਪੂਰੀ ਦੱਸਦੀ ਹੋ ਆਪ ਛੱਡ ਦੱਸਦੀ ਹੋ ਛੱਡ ਦੇ ਹੁਣ ਰੱਸਾ ਛੱਡ ਦੇ ਤੂੰ ਓਏ ਹੋਰ ਲੈ ਲਈ ਯਾਰ ਇਹ ਗੱਲ ਥੋੜੀ ਯਾਰ ਹੁਣ ਤੂੰ ਰੱਸਾ ਛੱਡ ਦੇ ਯਾਰ ਹੋਰ ਕੀ ਨਾ ਵੇ ਛੋੜਨਾ ਕੀ ਕਦੋਂ ਛੋੜਨਾ ਤੂੰ ਕਰੀ ਉਹ ਧੱਕਾ ਕੀ ਹੁਣ ਛੋੜਨ ਕਦੋਂ
ਦੇਖ ਲੈ ਮੈਨੂੰ ਦੇਖ ਤਾਂ ਦੇ ਯਾਰ ਛੋੜ ਨਾ ਕਰੀ ਯਾਰ ਯਾਰ ਛੋੜ ਨਾ ਕਰੀ ਯਾਰ ਇਹ ਦੱਸ ਛੋੜ ਨਾ ਕਰੀ
ਆ ਛੱਡ ਬੱਕਰੀ
ਕਰਦੇ ਫਿਰੇ ਹੋਰ ਛੱਡ ਦੇ ਰੱਸਾ ਲਿਆ ਬੜਾ
ਤਰਦੇ 10 ਲੈ ਲਈ ਪਰਚੀ ਇਹ ਕਟਵਾ ਦੂ ਯਾਰ।
ਚੱਲ
ਪਰਚੀ ਇਹ ਕਟਵਾ ਦੂ 200 ਇਹਦਾ ਤਰਦਾ 10 ਰੱਖ ਲਈ ਤੂੰ ਛੱਡ ਦੇ।
ਦਸ ਦੀ ਲਾ
ਹੋਰ
ਚੱਲ ਹੋ ਗਿਆ।
ਦਸ ਦਾ ਹੋ ਗਿਆ
ਤਰਦਾ 10 ਰੱਖ ਲਈ ਪਰਚੀ ਦੇ ਪੈਸੇ ਇਹ ਦੇ ਦੂ ਯਾਰ ਹੋਰ ਪਰਾਂ ਲੰਬੇੜੋ ਕੰਮ
ਆ ਇਹ ਦੇ ਲੂ ਆਪੀ ਬਾਕੀ ਦੇ ਦੀ ਯਾਰ ਕੋਈ
ਤਿੰਨ ਚਾਰ ਪੰਜ ਛੇ
10000 ਪਰਚੀ ਬਾਈ ਕਦੀ ਕਰਤੀ।
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਕਰ ਲੈ।
ਬਸ ਠੀਕ ਆ ਬਾਈ।
ਓਕੇ।
ਆਇਆ ਬਾਈ
ਗਿਣ ਲੈ ਕੇਰਾ।
ਕਿਹੜਾ ਪਿੰਡ ਹੈ ਬਾਈ
ਲੈ ਬਾਈ।
ਠੀਕ ਹੈ ਹਾਂ
ਓਕੇ। ਬਾ ਪਰਚੀ ਕਟਾ ਦੇਣਗੇ ਬਾਈ ਆਪੇ। ਲੈ ਵੀ ਕਿਵੇਂ ਲੱਗਿਆ ਸੌਦਾ?
ਡਹਿਰੀ।